ਆਪਣੀ ਦਮਦਾਰ ਗਾਇਕੀ ਦੇ ਸਿਰ ਤੇ ਪੂਰੀ ਦੁਨੀਆ ਦੇ ਵਿੱਚ ਨਾਮ ਕਮਾਉਣ ਵਾਲਾ ਸੁਪਰਸਟਾਰ ਦਿਲਜੀਤ, ਜੋ ਇੰਨੀ ਦਿਨੀ ਪੰਜਾਬ ਦੇ ਦੌਰੇ ਤੇ ਆਇਆ ਹੋਇਆ ਔਰ ਕੱਲ ਨੂੰ Chandigarh ਦੇ 34 ਸੈਕਟਰ ਦੇ ਵਿੱਚ ਜਿਨ੍ਹਾਂ ਦਾ ਸ਼ੋਅ ਹੋਣਾ, ਪਰ ਸ਼ੋਅ ਤੋਂ ਪਹਿਲਾਂ ਉਹਨਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਸ਼ੋਅ ਤੋਂ ਪਹਿਲਾਂ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਤੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਹੈ। ਪਟੀਸ਼ਨ ਦਾਇਰ ਕੀਤੀ ਹੈ ਐਡਵੋਕੇਟ ਰਣਜੀਤ ਸਿੰਘ ਨੇ। ਐਡਵੋਕੇਟ ਰਣਜੀਤ ਸਿੰਘ ਨੇ ਇਸ ਸ਼ੋਅ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ, ਕਿਉਂਕਿ ਉਹਨਾਂ ਨੇ ਆਪਣੀ ਪਟੀਸ਼ਨ ਦੇ ਵਿੱਚ ਟ੍ਰੈਫਿਕ ਮੈਨੇਜਮੈਂਟ ਅਤੇ ਭੀੜ ਨੂੰ ਕੰਟਰੋਲ ਕਰਨ ਲਈ ਕੀ ਪ੍ਰਬੰਧ ਕੀਤੇ ਗਏ ਨੇ, ਇਸ ਸਾਰੇ ਦਾ ਹਵਾਲਾ ਦਿੰਦਿਆਂ ਕਿਹਾ ਕਿ ਉੱਥੇ ਆਮ ਲੋਕਾਂ ਨੂੰ ਬਹੁਤ ਮੁਸ਼ਕਲਾਂ ਆਉਣਗੀਆਂ, ਸੋ ਇਹ ਜਿਹੜਾ ਸ਼ੋਅ ਆ ਇਹ ਰੱਦ ਹੋਣਾ ਚਾਹੀਦਾ। ਦੱਸ ਦਈਏ ਕਿ ਇਸ ਸ਼ੋਅ ਤੋਂ ਕੁਝ ਦਿਨ ਪਹਿਲਾਂ ਜਿਹੜੀ ਸਰਕਾਰ ਹੈ ਜਾਂ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਵੀ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ, ਜਿਹਦੇ ਵਿੱਚ ਦਿਲਜੀਤ ਨੂੰ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ, ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਗੀਤ ਗਾਉਣ ਤੋਂ ਰੋਕਿਆ ਗਿਆ ਸੀ। ਇਸ ਤਰ੍ਹਾਂ ਦਾ ਕੋਈ ਗੀਤ ਨਹੀਂ ਗਾਇਆ ਜਾਵੇਗਾ। 25 ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਸ਼ਰਾਬ ਪ੍ਰਤੀ ਉਤਸ਼ਾਹਿਤ ਕਰਨ ਵਾਲੇ ਗੀਤ ਨਹੀਂ ਗਾਏ ਜਾਣਗੇ, ਮਾਰੂ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਗੀਤ ਨਹੀਂ ਗਾਏ ਜਾਣਗੇ। ਇਸ ਤਰ੍ਹਾਂ ਦੀ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ। ਪਰ ਉਸ ਤੋਂ ਪਹਿਲਾਂ ਅੱਜ ਜਿਹੜੀ ਹੈਗੀ ਆ ਇਹ ਜਿਹੜੀ ਪਟੀਸ਼ਨ ਦਾਇਰ ਹੋਈ ਹੈ, ਜਿਹਦੇ ਤੇ ਅੱਜ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ। ਉਸ ਸੁਣਵਾਈ ਤੋਂ ਬਾਅਦ ਕੀ ਇਹ ਸ਼ੋਅ ਰੱਦ ਹੁੰਦਾ ਜਾਂ ਸ਼ੋਅ ਹੋਵੇਗਾ, ਇਹ ਫੈਸਲੇ ਦੇ ਉੱਪਰ ਹਲੇ ਗੱਲ ਟਿਕੀ ਹੋਈ ਹੈ। ਪਰ ਉਸ ਤੋਂ ਪਹਿਲਾਂ ਐਡਵੋਕੇਟ ਰਣਜੀਤ ਸਿੰਘ ਨੇ ਆਪਣੀ ਪਟੀਸ਼ਨ ਦੇ ਵਿੱਚ ਬਹੁਤ ਸਾਰੀਆਂ ਮੰਗਾਂ, ਬਹੁਤ ਸਾਰੇ ਸਵਾਲ ਪ੍ਰਸ਼ਾਸਨ ਨੂੰ ਰੱਖੇ ਗਏ ਨੇ। ਭੀੜ ਨੂੰ ਕੰਟਰੋਲ ਕਰਨ ਵਾਸਤੇ ਕੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਜੇਕਰ ਕੋਈ ਅੱਗ ਲੱਗਣ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਗੱਲ ਹੁੰਦੀ ਆ, ਉਹਦੇ ਫਾਇਰ ਬ੍ਰਿਗੇਡ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਲਾਗੇ ਦੋ ਪੈਟਰੋਲ ਪੰਪ ਵੀ ਨੇ। 34 ਸੈਕਟਰ ਦੇ ਵਿੱਚ ਜਿੱਥੇ ਸ਼ੋਅ ਹੋਣਾ, ਉੱਥੇ ਲਾਗੇ ਦੋ ਪੈਟਰੋਲ ਪੰਪ ਵੀ ਨੇ। ਤੇ ਟ੍ਰੈਫਿਕ ਦਾ ਕੀ ਪ੍ਰਬੰਧ ਕੀਤਾ ਗਿਆ, ਕਿਉਂਕਿ ਟ੍ਰੈਫਿਕ ਡਾਇਵਰਟ ਕੀਤਾ ਗਿਆ ਹੈ। ਟ੍ਰੈਫਿਕ ਡਿਪਾਰਟਮੈਂਟ ਨੇ, ਪੁਲਿਸ ਡਿਪਾਰਟਮੈਂਟ ਨੇ ਜੋ ਐਡਵਾਈਜ਼ਰੀ ਜਾਰੀ ਕਰਨੀ ਸੀ, ਜੋ ਟ੍ਰੈਫਿਕ ਦੇ ਡਾਇਵਰਸ਼ਨ ਵਾਲੇ ਰੂਟ ਉਹ ਕੀ ਤਿਆਰ ਕੀਤੇ ਨੇ, ਇਹਦਾ ਹਾਲੇ ਜਵਾਬ ਮੰਗਿਆ ਗਿਆ। ਇਹਦਾ ਪਟੀਸ਼ਨ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਉਹ ਵੀ ਸਾਨੂੰ ਦੱਸਿਆ ਜਾਵੇ। ਤਾਂ ਇੱਕ ਵੱਡਾ ਵਿਵਾਦ ਕਹਿ ਸਕਦੇ ਹਾਂ ਜਾਂ ਇੱਕ ਵੱਡੀ ਮੁਸ਼ਕਲ ਵੱਧ ਗਈ ਹੈ diljit dosanjh ਦੀ, ਕਿਉਂਕਿ ਕੱਲ ਨੂੰ ਉਹਨਾਂ ਦਾ ਸ਼ੋਅ ਹੈ ਤੇ ਇੱਕ ਦਿਨ ਪਹਿਲਾਂ ਸ਼ੋਅ ਨੂੰ ਰੱਦ ਕਰਨ ਦੀ ਜਿਹੜੀ ਇਹ ਪਟੀਸ਼ਨ ਪਾਈ ਗਈ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਮੁਸ਼ਕਲ ਵਾਲੀ ਗੱਲ ਹੈ। ਤਾਂ ਦੇਖਦੇ ਹਾਂ ਕਿ ਆਉਣ ਵਾਲੇ ਜਿਹੜੇ ਕੁਝ ਘੰਟੇ ਨੇ ਉਹ ਕਿਸ ਤਰ੍ਹਾਂ ਦੇ ਨੇ, ਸੁਣਵਾਈ ਹੋਵੇਗੀ, ਸੁਣਵਾਈ ਦੇ ਵਿੱਚ ਕੀ ਜਿਹੜਾ ਫੈਸਲਾ ਹੁੰਦਾ। ਇਸੇ ਤਰ੍ਹਾਂ ਹੀ diljit dosanjh ਤੋਂ ਬਾਅਦ ਇੱਕ ਹੋਰ ਪੰਜਾਬੀ ਦੇ ਸਮਰੱਥ ਗਾਇਕ ਰਣਜੀਤ ਬਾਵਾ, ਜੋ ਆਪਣੇ ਆਪ ਦੇ ਵਿੱਚ ਵੱਡਾ ਨਾਮ ਹੈ, ਦੇਸ਼ਾਂ ਵਿਦੇਸ਼ਾਂ ਤੱਕ ਜਿਨ੍ਹਾਂ ਦੀ ਗਾਇਕੀ ਦਾ ਲੋਹਾ ਮੰਨਿਆ ਗਿਆ ਹੈ, ਉਹਨਾਂ ਦਾ ਵੀ ਹਿਮਾਚਲ ਦੇ ਵਿੱਚ ਇੱਕ ਸ਼ੋਅ ਰੱਦ ਹੋਣ ਦੀ ਅਪਡੇਟ ਆ ਰਹੀ ਆ। ਤਾਂ ਦੱਸ ਦਈਏ ਕਿ ਹਿਮਾਚਲ ਦੇ ਨਾਲਾਗੜ੍ਹ ਦੇ ਵਿੱਚ ਉਹਨਾਂ ਦਾ 15 ਦਸੰਬਰ ਨੂੰ ਸ਼ੋਅ ਹੈ।
ਜਿਸ ਦਾ ਕੁਝ ਹਿੰਦੂ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਤੇ ਵਿਰੋਧ ਕਰਨ ਤੋਂ ਬਾਅਦ ਹਿਮਾਚਲ ਦੇ ਪ੍ਰਸ਼ਾਸਨ ਨੇ ਇਹ ਫੈਸਲਾ ਲਿਆ ਕਿ ਉਹਨਾਂ ਦਾ ਸ਼ੋਅ ਰੱਦ ਕੀਤਾ ਜਾ ਰਿਹਾ। ਪ੍ਰਸ਼ਾਸਨ ਨੇ ਕਾਨੂੰਨ ਵਿਵਸਥਾ ਵਿਗੜਨ ਦਾ ਹਵਾਲਾ ਦਿੰਦਿਆਂ ਕਿਹਾ ਕਿ ਗਾਇਕ ਦੇ ਇੱਕ ਗੀਤ ਦੇ ਵਿੱਚ ਇਤਰਾਜ਼ਯੋਗ ਟਿੱਪਣੀਆਂ ਨੇ, ਜਿਸ ਦਾ ਕਰਕੇ ਉਹਨਾਂ ਦਾ ਸ਼ੋਅ ਰੱਦ ਕੀਤਾ ਗਿਆ। ਤਾਂ ਹੁਣ ਰਣਜੀਤ ਬਾਵਾ ਦੀ ਜਗ੍ਹਾ ਤੇ ਉਸ ਸ਼ੋਅ ਦੇ ਵਿੱਚ ਕੁਲਵਿੰਦਰ ਬਿੱਲਾ ਪਰਫਾਰਮੈਂਸ ਕਰਨਗੇ। ਕੁਲਵਿੰਦਰ ਬਿੱਲਾ ਉੱਥੇ ਆਪਣੀ ਗਾਇਕੀ ਦੀ ਪੇਸ਼ਕਾਰੀ ਕਰਨਗੇ। ਤਾਂ ਰਣਜੀਤ ਬਾਵਾ ਦਾ ਸ਼ੋਅ ਰੱਦ ਹੋ ਗਿਆ, ਨਾਲਾਗੜ੍ਹ ਦੇ ਵਿੱਚ ਸ਼ੋਅ ਹੋਣਾ ਸੀ। ਦੱਸ ਦਈਏ ਕਿ ਰਣਜੀਤ ਬਾਵਾ ਉਸ ਸਮੇਂ ਜ਼ਿਆਦਾ ਚਰਚਾ ਦੇ ਵਿੱਚ ਆਏ ਸਨ ਜਦੋਂ ਕਿਸਾਨੀ ਮੋਰਚੇ ਵੇਲੇ ਉਹਨਾਂ ਨੇ ਇੱਕ ਗੀਤ ਦੇ ਵਿੱਚ ਹੁਣ ਜੋ ਮੌਜੂਦਾ ਐਮਪੀ ਨੇ ਕੰਗਣਾ ਰਣੌਤ ਹਿਮਾਚਲ ਦੇ, ਉਹਨਾਂ ਬਾਰੇ, ਉਸ ਵੇਲੇ ਉਹ ਅਦਾਕਾਰਾ ਸਨ, ਉਸ ਵੇਲੇ ਉਹ ਭਾਜਪਾ ਦੇ ਲੀਡਰ ਸਨ, ਉਹਨਾਂ ਦੇ ਉੱਪਰ ਕੁਝ ਗਾਇਕ ਆਪਣੇ ਗੀਤ ਦੇ ਵਿੱਚ ਟਿੱਪਣੀਆਂ ਕੀਤੀਆਂ ਸਨ, ਆਪਣੀ ਗੀਤ ਦੇ ਵਿੱਚ ਕੁਝ ਸਤਰਾਂ ਲਿਖੀਆਂ ਸਨ ਜੋ ਕੰਗਣਾ ਰਣੌਤ ਬਾਰੇ ਸਨ, ਕੰਗਣਾ ਰਣੌਤ ਦੇ ਉੱਪਰ ਵਿਅੰਗ ਕਰਦੀਆਂ ਸਨ। ਤਾਂ ਇੱਕ ਜਿਹੜਾ ਅੰਦਾਜ਼ਾ ਲਾਇਆ ਜਾ ਰਿਹਾ ਕੁਝ ਮਾਹਿਰਾਂ ਵੱਲੋਂ ਕਿ ਇਹ ਜਿਹੜਾ ਸ਼ੋਅ ਰੱਦ ਕੀਤਾ ਗਿਆ, ਉਸ ਦਾ ਇੱਕ ਕਾਰਨ ਇਹ ਵੀ ਆ ਕਿ ਰਣਜੀਤ ਬਾਵਾ ਨੇ ਆਪਣੇ ਗੀਤ ਦੇ ਵਿੱਚ ਕੁਝ ਵਿਅੰਗ ਕੀਤੇ ਸਨ ਜੋ ਕੰਗਣਾ ਰਣੌਤ ਦੇ ਉੱਪਰ ਢੁਕਦਾ ਸੀ, ਤਾਂ ਜਿਸ ਦੇ ਕਰਕੇ ਇਹ ਸ਼ੋਅ ਰੱਦ ਕੀਤਾ ਗਿਆ। ਤਾਂ ਇਸੇ ਕਰਕੇ ਜਿਹੜਾ ਹੁਣ ਅਗਲਾ ਜਿਹੜਾ ਪਰਫਾਰਮੈਂਸ ਹੈ ਉਹ ਕੁਲਵਿੰਦਰ ਬਿੱਲਾ ਕਰਨਗੇ। ਇਸੇ ਤਰ੍ਹਾਂ ਦੀ ਅਪਡੇਟ, ਇਸੇ ਤਰ੍ਹਾਂ ਦੀਆਂ ਖਬਰਾਂ ਜਾਣਨ ਦੇ ਲਈ ਜੁੜੇ ਰਹੋ ਔਨ ਪੁਆਇੰਟ ਦੇ ਨਾਲ। ਧੰਨਵਾਦ।